Dhanaasaree Baanee Bhagath Naamadhaev Jee Kee। Ik Oankaar Sathigur Prasaadh। ਗਹਰੀ ਕਰਿ ਕੈ ਨੀਵ ਖੁਦਾਈ ਊਪਰਿ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ ਜਿਨਿ ਤ੍ਰਿਣ ਧਰਿ ਮੂੰਡ ਬਲਾਏ। ਗਹਰੀ ਕਰਿ ਕੈ ਨੀਵ ਖੁਦਾਈ ਊਪਰਿ ਮੰਡਪ ਛਾਏ।
ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬੁਲਾਏ। ਇੱਕ ਸਾਖੀ ਚੱਲਦੀ ਹੈ ਪੁਰਾਣੀ ਧਰਮ ਦੀ ਦੁਨੀਆ ਦੇ ਵਿੱਚ, ਹਿੰਦੂ ਮਤ ਦੇ ਵਿੱਚ, ਕਿ ਕੋਈ Marknda rishi ਹੋਇਆ, ਉਹਦੀ 4 ਯੁੱਗ ਦੀ ਆਯੂ ਦੱਸੀ ਹੈ। ਚਲੋ 4 ਯੁੱਗ ਦੀ ਆਯੂ ਦੱਸੀ ਹੈ ਤਾਂ ਹੁਣ ਵੀ ਹੁੰਦਾ, ਕਲਯੁੱਗ ਤਾਂ ਹੈਗਾ ਹੀ ਅਜੇ, ਜੋ ਵੀ ਹੈ ਬਹੁਤ ਲੰਬੀ ਉਮਰ ਹੈ ਉਹਦੀ। ਤਾਂ ਉਹ ਮੰਨਦੇ ਨੇ ਵੀ ਕੁਛ ਇਹਨਾਂ ਦੇ ਬੰਦੇ ਨੇ ਸੱਤ ਜੋ ਵੀ ਹੈਗੇ ਨੇ, ਉਹ ਮਰੇ ਨਹੀਂ ਹੈ ਉਹ 'ਚ ਹਨੂਮਾਨ ਵੀ ਵਿੱਚੇ ਆ ਜਾਂਦਾ। ਚਲੋ ਜੋ ਵੀ ਕਹਾਣੀਆਂ ਇੱਦਾਂ ਧਰਮ ਦੇ ਵਿੱਚ ਹੁੰਦੀਆਂ ਹੀ ਨੇ, ਮਾਨਤਾਵਾਂ ਨੇ। ਕੋਈ ਸਾਖੀ ਮੰਦਰ ਦੇ ਵਿੱਚ ਸੁਣਾ ਰਿਹਾ ਆਦਮੀ ਬੈਠ ਕੇ, ਤੇ ਉਹ 'ਤੇ ਟਿੱਪਣੀ ਕਰ ਰਿਹਾ ਨਾਮ ਦੇ ਬਾਅਦ 'ਚ, ਬਈ ਤੁਸੀਂ ਜਿਹੜੀ ਇਹ ਗੱਲ ਸੁਣਾਈ ਹੈ ਬਈ ਮਾਰਕੰਡੇ ਨੇ ਸਾਰੀ ਉਮਰ ਦੇ ਵਿੱਚ ਕੱਚੀ ਕੰਧ ਵੀ ਨਹੀਂ ਬਣਾਈ, ਲੱਕੜਾਂ ਗੱਡ ਲਈਆਂ ਅਤੇ ਉੱਪਰ ਕੱਖ ਕਾਨੇ ਜੇ ਪਾ ਕੇ ਲੱਕੜਾਂ ਦੇ ਉੱਪਰ ਆਪਣਾ ਧੁੱਪ 'ਤੇ ਆਸਰਾ ਜਿਹਾ ਕਰ ਲਿਆ। ਜੇ ਬਾਰਿਸ਼ ਪਈ ਤਾਂ ਥੋੜ੍ਹਾ ਜਿਹਾ ਫੂਸ ਜ਼ਿਆਦਾ ਪਾ ਲਿਆ ਢਾਲ ਕੇ। ਉਹ ਤੋਂ ਵੀ ਕਿਸੇ ਨੇ ਪੁੱਛਿਆ ਜਾ ਕੇ ਮਾਰਕੰਡੇ ਤੋਂ ਵੀ ਤੁਸੀਂ ਕੋਈ ਆਲੇ ਦੁਆਲੇ ਕੋਈ ਚੰਗਾ ਛੱਤ ਛੁੱਤ ਪਾ ਲੈਂਦੇ, ਕੋਈ ਮਾੜਾ ਮੋਟਾ ਕਮਰਾ ਬਣਾ ਲੈਂਦੇ। ਉਹ ਕਹਿੰਦਾ ਕਿਹੜਾ ਸਦਾ ਹੀ ਬੈਠੇ ਰਹਿਣਾ। ਇਹ ਉਹਦਾ ਜਵਾਬ ਹੈ। ਇਹ ਕਹਾਣੀ ਆਪਣੇ ਆਪ ਤੁਹਾਡੀ ਵਧੀਆ, ਪਰ ਤੁਸੀਂ ਆ ਮੰਦਰ ਦੀ ਜਿਹੜੀ ਨਿਊ ਖੁਦਾਈ ਹੈ ਇੰਨੀ ਮਹਿੰਗੀ ਪੈਸੇ ਲਾ ਕੇ, ਤੁਸੀਂ ਕਿਉਂ ਕੀਤਾ ਇਹ ਕੰਮ? ਤੁਹਾਡਾ ਰੋਲ ਮਾਡਲ ਮਾਰਕੰਡਾ, ਰੋਲ ਮਾਡਲ ਤਾਂ ਮਾਰਕੰਡੇ ਨੂੰ ਮੰਨਦੇ ਹੋ, ਆਚਰਣ ਮਾਰਕੰਡੇ ਤੇ ਉਲਟ ਹੈ। ਇਹ ਟਿੱਪਣੀ ਇਸ ਗੱਲ ਦੀ ਹੈ। ਜਿਹੜੇ ਬੜੇ ਬੜੇ ਰਾਜੇ ਜਾਂ ਬੜੇ ਬੜੇ ਸੰਤ ਉਹਦੀ ਕਥਾ ਸੁਣਾਉਂਦੇ ਨੇ, ਆਪ ਕੀ ਕਰਦੇ ਨੇ ਸਵਾਲ ਇਹ ਹੈ। ਆਪ ਤਾਂ ਉਹਦੇ ਪਿੱਛੇ ਚੱਲੇ ਹੀ ਨਹੀਂ, ਉਹਦੇ ਵਾਲੇ ਰਸਤੇ 'ਤੇ ਆਪ ਤਾਂ ਚੱਲੇ ਹੀ ਨਹੀਂ, ਫਿਰ ਕਥਾ ਸੁਣਾਉਣ ਦਾ ਫਾਇਦਾ ਕੀ ਹੋਇਆ? ਜਦੋਂ ਸਾਡਾ ਆਚਰਣ ਉਹੋ ਜਿਹਾ ਨਹੀਂ ਹੈ, ਜਿਹੜੀ ਗੱਲ ਅਸੀਂ ਕਹਿੰਦੇ ਹਾਂ ਉਹ ਗੱਲ ਕਹਿਣ ਦਾ ਕੋਈ ਫਾਇਦਾ ਨਹੀਂ। ਕਹਿਣ ਵਾਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜਾ ਪ੍ਰਚਾਰ ਕਰ ਰਿਹਾ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੀ ਗੱਲ ਉਹ ਕਹਿ ਰਿਹਾ ਜੋ ਆਪ ਨਹੀਂ ਕਰਦਾ। ਗੱਲ ਹੈ ਉਹ ਆਪੇ ਨਹੀਂ ਉਹ ਗੱਲ ਕੰਮ ਕਰ ਰਿਹਾ ਜਿਹਦਾ ਪ੍ਰਚਾਰ ਕਰ ਰਿਹਾ ਹੈ, ਤਾਂ ਪ੍ਰਚਾਰ ਹੀ ਨਾ ਕਰੇ। ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਰਦੇ ਨੂੰ, ਖੁਦੇ ਕਰਦਾ ਹੈ, ਲੋਕਾਂ ਦੇ ਕੀ ਅਸਰ ਪਊ ਉਹਦਾ? ਕੀ ਲੋੜ ਹੈ ਗੱਲ ਕਹਿਣ ਦੀ? ਕੀ ਵੈਲਿਊ ਰਹਿ ਗਈ ਇਸ ਗੱਲ ਦੀ ਕਿ ਮਾਰਕੰਡੇ ਨੇ ਸਾਰੀ ਉਮਰ ਦੇ ਵਿੱਚ ਕੋਈ ਕੋਠਾ ਨਹੀਂ ਬਣਾਇਆ? ਤੁਸੀਂ ਤਾਂ ਬਣਾਈ ਬੈਠੇ ਹੋ ਨਾ ਮਹਿਲ, ਤੁਸੀਂ ਤਾਂ ਮਾਰਕੰਡੇ ਦੇ ਖਿਲਾਫ ਹੋ ਨਾ, ਤੁਹਾਡੇ ਵਾਸਤੇ ਤਾਂ ਮਾਰਕੰਡੇ ਦੀ ਕੋਈ ਕੀਮਤ ਨਹੀਂ। ਜੇ ਕੋਈ ਵਿਰੋਧੀ ਤੁਹਾਡੇ ਮਤ ਦਾ ਤੁਹਾਡੇ 'ਤੇ ਟਿੱਪਣੀ ਕਰੇ, ਤੁਹਾਡੀ ਬੋਲਤੀ ਬੰਦ ਹੋ ਜੂਗੀ। ਇਹ ਰਹਿਣ ਦਿਓ, ਪ੍ਰਚਾਰ ਨੂੰ ਨਾ ਕਰੋ, ਜਾਂ ਫਿਰ ਉਹੋ ਜਿਹੇ ਹੀ ਬਣੋ। ਇੱਦਾਂ ਹੀ ਕਰਦੇ ਆਉਂਦੇ ਧਰਮ ਦੇ ਖੇਤਰ 'ਚ ਲੋਕ। ਹਾਂ, ਅਵਰ ਉਪਦੇਸਾਂ ਆਪ ਨਾ ਕਰੈ, ਆਪ ਤੇ ਜਾਵਤ ਜਨਮੈ ਮਰੈ। ਉਹੀ ਗੱਲ ਸਾਡੀ ਹੈ, ਸਾਰਿਆਂ ਦੀ ਇਹੀ ਗੱਲ ਰਹਿੰਦੀ ਹੈ। ਪਰ ਮਾਰਕੰਡੇ ਦੀ ਗੱਲ ਨੂੰ ਬਹੁਤਾ ਗੁਰਮਤਿ ਨੇ ਨਹੀਂ ਉਛਾਲਿਆ। ਗਾਹਾਂ ਜਾ ਕੇ ਇਸ ਖਿਆਲ ਨੂੰ ਗੁਰਮਤਿ ਨੇ ਨਹੀਂ ਉਛਾਲਿਆ। ਇੱਕ ਵਾਰ ਟਿੱਪਣੀ ਉਹਨਾਂ ਤੇ ਕਰਤੀ, ਉੱਥੇ ਹੀ ਛੱਡਤੀ। ਨਾਮਦੇਵ ਨੇ ਟਿੱਪਣੀ ਕਰਤੀ, ਉੱਥੇ ਹੀ ਛੱਡਤੀ, ਬਾਅਦ ਚ ਨਹੀਂ ਇਹਨੂੰ ਉਛਾਲ। ਇੱਕ ਵਾਰ ਗੱਲ ਕਹਿਤੀ, ਕਹਿਤੀ ਬਸ, ਕੀ ਲੋੜ ਹੈ ਵਾਰ-ਵਾਰ ਉਸ ਗੱਲ ਕਹਿਣ ਦਾ? ਹਾਂਜੀ।
ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬੁਲਾਏ।
ਕਹਿੰਦੇ ਮਾਰਕੰਡੇ ਤੇ ਕਿਸੇ ਦੀ ਜ਼ਿਆਦਾ ਉਮਰ ਹੈ ਹੁਣ ਤੁਹਾਡੀ, ਜਿਹੜਾ ਤੁਸੀਂ ਇਹ ਕੁਛ ਕਰ ਲਿਆ, ਜਾਂ ਤਾਂ ਤੁਹਾਡੀ ਉਹਦੀ 4 ਯੁੱਗ ਦੀ ਆਯੂ ਸੀ, ਤੁਹਾਡੀ 400 ਯੁੱਗ ਦੀ ਆਯੂ ਹੋਵੇ ਜੇ ਤਾਂ ਮੈਂ ਮੰਨ ਲੈਣਾ ਵੀ ਤੁਸੀਂ ਉਹਦੇ ਨਾਲ ਇਹ ਮੰਦਰ ਬਣਾ ਲਏ। ਤੇ ਆਯੂ ਤਾਂ ਕਿਸੇ ਦੀ ਇੱਕ ਯੁੱਗ ਦੀ ਵੀ ਨਹੀਂ ਹੈ। ਕਾਹਦੇ ਵਾਸਤੇ ਕਰਨ ਲੱਗੇ ਹੋ? ਕਿਉਂ ਐਡੇ ਐਡੇ ਤੁਸੀਂ ਮੰਦਰ ਬਣਾ ਕੇ ਪੈਸੇ ਖਰਾਬ ਕਰੀ ਜਾਂਦੇ ਹੋ? ਉਹਦਾ ਮਤਲਬ ਸੀ ਪੈਸੇ ਖਰਾਬ ਕਰਦੇ ਹੋ ਮੰਦਰਾਂ ਦੇ ਉੱਤੇ ਪੈਸੇ ਲਾ ਕੇ। ਉਹ ਕਿਸੇ ਗਰੀਬ ਦੇ ਮੂੰਹ 'ਚ ਪੈ ਜਾਣ ਦਿਓ ਕੁਛ, ਰੋਟੀ ਦਾ ਟੁਕੜਾ, ਗਰੀਬ ਭੁੱਖੇ ਮਰਦੇ, ਤੁਸੀਂ ਸੋਨਾ ਚਾੜ੍ਹੀ ਜਾਂਦੇ ਹੋ ਮੰਦਰਾਂ 'ਤੇ, ਪੱਥਰ ਲਾਈ ਜਾਂਦੇ ਹੋ। ਤੁਸੀਂ ਬੇਰਹਿਮ ਲੋਕ ਹੋ, ਤੁਸੀਂ ਤਾਂ ਬੇਰਹਿਮ ਹੋ, ਤੁਹਾਨੂੰ ਦੀਂਹਦਾ ਹੀ ਨਹੀਂ ਆਪਣੇ ਆਪ ਤੇ ਪਰੇ ਹੋਰ। ਤੁਹਾਨੂੰ ਅੰਦਰ ਅੰਦਰ ਮੰਦਰ ਦਾ ਹੀ ਅੰਦਰ ਦੀਂਹਦਾ ਵੀ ਇੱਥੇ ਹੀ ਅਸੀਂ ਹੀਰੇ ਜਵਾਹਰਾਤ ਇਕੱਠੇ ਕਰ ਲਈਏ, ਦੁਨੀਆ ਚਾਹੇ ਸਾਰੀ ਉਹ ਮਰ ਜਾਵੇ, ਗੁਰਦੁਆਰਿਆਂ ਦੇ ਉੱਤੇ ਸੋਨੇ ਦੇ ਹੀ ਬਣਾ ਦਈਏ ਗੁਰਦੁਆਰੇ, ਦੁਨੀਆ ਚਾਹੇ ਸਾਰੀ ਉਹ ਭੁੱਖੀ ਮਰ ਜਾਵੇ। ਇਹ ਤਾਂ ਤੁਹਾਡੇ ਖਿਆਲ ਨੇ। ਹਾਂਜੀ।
ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋਹੁ ਬਿਨਸ ਜਾਏ ਝੂਠੀ ਦੇਹੀ।
ਹਮਰੋ ਕਰਤਾ ਰਾਮ ਸਨੇਹੀ,
ਹਮਰੋ ਕਰਤਾ ਰਾਮ ਸਨੇਹੀ। ਕਾਹੇ ਰੇ ਨਰ ਗਰਬ ਕਰਤ ਹੋ ਬਿਨਸ ਜਾਏ ਝੂਠੀ ਦੇਹੀ।
ਹਮਰੋ ਕਰਤਾ ਰਾਮ ਸਨੇਹੀ, ਸਾਡਾ ਸਾਰਿਆਂ ਦਾ ਕਰਤਾ ਜਿਹੜਾ ਨਾ ਅਸਲ ਦੇ ਵਿੱਚ, ਕਿਉਂਕਿ ਸਾਰੇ ਰਾਮ ਦੀ ਅੰਸ਼ ਨੇ ਨਾ, ਰਾਮ ਤੋਂ ਹੀ ਪੈਦਾ ਹੋਏ ਹੋਏ ਨੇ ਨਾ। ਜਿਹੜੇ ਅਸੀਂ ਕਹਿੰਦੇ ਹਾਂ ਨਾ, ਇਹੀ ਗੱਲ ਕਹੀ ਸੀ ਮੈਂ ਉਹਨੂੰ, ਸਵੈਭੰਗ। ਸਵੈਭੰਗ ਦਾ ਅਰਥ ਜਿਹੜੇ ਕਹਿੰਦੇ ਆਤਮ ਤੋਂ ਪੈਦਾ ਹੋਇਆ ਹੋਇਆ, ਆਤਮ ਤੋਂ ਕਿੱਥੇ ਪੈਦਾ? ਰਾਮ ਤੋਂ ਪੈਦਾ ਹੋਇਆ ਹੈ। ਆਤਮ ਤੋਂ ਕਿੱਥੇ ਪੈਦਾ ਹੋਇਆ? ਰਾਮ ਤੋਂ ਵੀ ਪੈਦਾ ਨਹੀਂ ਹੋਇਆ, ਵੱਖਰੀ ਚੀਜ਼ ਨਹੀਂ ਹੈ। ਜੇ ਪਾਣੀ ਚੋਂ ਲਹਿਰ ਪੈਦਾ ਹੋ ਗਈ, ਉਹ ਵੱਖਰੀ ਚੀਜ਼ ਨਹੀਂ ਹੈ ਕੋਈ। ਪਾਣੀ 'ਚ ਲਹਿਰ ਉੱਠੀ ਹੈ, ਪੈਦਾ ਨਹੀਂ ਹੋਈ। ਪੈਦਾ ਹੁੰਦੀ ਹੁੰਦੀ ਹੈ ਨਵੀਂ ਚੀਜ਼। ਦੁਨੀਆ 'ਚ ਕੋਈ ਚੀਜ਼ ਪੈਦਾ ਹੋ ਹੀ ਨਹੀਂ ਸਕਦੀ। ਅਸੀਂ ਪੈਦਾ ਲਫ਼ਜ਼ ਵਰਤਦੇ ਹਾਂ, ਪੈਦਾ ਹੁੰਦਾ ਜੇ ਨਵੀਂ ਚੀਜ਼ ਹੋਵੇ। ਅਸੀਂ ਪੈਟਰੋਲ ਖੋਜਿਆ, ਪੈਦਾ ਤਾਂ ਨਹੀਂ ਕੀਤਾ, ਡਿਸਕਵਰ ਕੀਤਾ। ਸਾਇੰਸਦਾਨ ਤੁਹਾਡੇ ਨਾਲੋਂ ਸਿਆਣੇ ਨੇ ਜਿਹੜੇ ਡਿਸਕਵਰ ਲਫ਼ਜ਼ ਵਰਤਿਆ ਉਹਨਾਂ ਨੇ। ਸੀ ਕਵਰਡ ਸੀ, ਸਾਨੂੰ ਨਹੀਂ ਗਿਆਨ ਸੀ ਉਹ ਚੀਜ਼ ਦਾ ਪਈ ਦਾ। ਹੁਣ ਗਿਆਨ ਹੋ ਗਿਆ, ਡਿਸਕਵਰ ਹੋ ਗਈ। ਉਹ ਡਿਸਕਵਰ ਹੋਇਆ ਹੈ ਸਭ ਕੁਛ। ਜੋ ਕੁਛ ਪਾਇਆ ਸੋ ਏਕਾ ਵਾਰ, ਜੋ ਪਾਤਾ ਇੱਥੇ ਇੱਕੋ ਵਾਰ ਪਾਤਾ। ਪੈਦਾ ਅਸੀਂ ਕੀ ਕਰ ਸਕਦੇ ਹਾਂ ਇੱਥੇ? ਕੁਛ ਵੀ ਪੈਦਾ ਨਹੀਂ ਹੋ ਸਕਦਾ। ਇਸ ਕਰਕੇ ਗੁਰਬਾਣੀ ਕਹਿੰਦੀ ਹੈ, ਨਾ ਕਿਛ ਜਨਮ ਨਾ ਕਿਛ ਮਰੈ। ਇੱਥੇ ਕੋਈ ਵੀ ਚੀਜ਼ ਪੈਦਾ ਨਹੀਂ ਹੋ ਸਕਦੀ, ਕੀਤੀ ਨਹੀਂ ਜਾ ਸਕਦੀ, ਨਾ ਇੱਥੋਂ ਨਸ਼ਟ ਵੀ ਨਹੀਂ ਕੀਤੀ ਜਾ ਸਕਦੀ। Nothing can be destroyed, ਕੁਛ ਵੀ ਨਸ਼ਟ ਨਹੀਂ ਕੀਤਾ ਜਾ ਸਕਦਾ, ਨਾ ਕੁਛ ਇੱਥੇ ਪੈਦਾ ਕੀਤਾ ਜਾ ਸਕਦਾ। ਇਹ ਤਾਂ ਸਾਇੰਸ ਕਹਿੰਦੀ ਹੈ। ਧਰਮ ਦੇ ਖੇਤਰ ਵਾਲੇ ਤਾਂ ਜੋ ਜੱਡੇ ਨੇ ਆਦਮੀ, ਬਹੁਤ ਮੋਟੇ ਅਕਲ ਵਾਲੇ ਨੇ ਇਹ। ਇਹਨਾਂ ਨੇ ਕਿਹੜਾ ਕੁਝ ਖੋਜਿਆ? ਖੋਜੀ ਦੀ ਅਕਲ ਚੱਲਦੀ ਹੁੰਦੀ ਹੈ ਅੱਗੇ, ਖੋਜੀ ਦੀ ਅਕਲ ਵੱਧਦੀ ਹੁੰਦੀ ਹੈ। ਇਹ ਜਿਹੜੇ ਵਿਦਵਾਨ ਨੇ ਨਾ, ਪੜ੍ਹ ਕੇ ਤਾਂ ਅਕਲ ਘਟਦੀ ਹੈ। ਜਿਹਨੇ ਲਿਖਿਆ ਕੁਛ ਵੀ, ਪੜ੍ਹਨ ਵਾਲਾ ਉਦੋਂ 50% ਪੜ੍ਹ ਸਕਦਾ। ਜੇ ਬਹੁਤਾ ਸਿਆਣਾ 60 ਕੁ ਪੜ੍ਹ ਲੂ, 70 ਪੜ੍ਹ ਲੂ, ਇਹ ਤੋਂ ਜ਼ਿਆਦਾ ਤਾਂ ਜਾ ਨਹੀਂ ਸਕਦਾ। ਪੜ੍ਹਨ ਵਾਲੇ ਥੱਲੇ ਹੀ ਥੱਲੇ ਆਉਂਦਾ ਹੁੰਦਾ ਪੜ੍ਹਨ ਵਾਲਿਆਂ ਦਾ ਗ੍ਰਾਫ ਲਿਖਣ ਵਾਲਿਆਂ ਨੂੰ। ਖੋਜੀ ਤੋਂ ਪੜ੍ਹਨ ਵਾਲੇ ਦਾ ਗ੍ਰਾਫ ਥੱਲੇ ਆ ਜਾਂਦਾ, ਡਾਊਨਫਾਲ ਆ ਜਾਂਦੇ ਨੇ, ਡਾਊਨ ਹੀ ਡਾਊਨ ਆਉਂਦੇ ਜਾਂਦੇ ਨੇ। ਤੇ ਵਿਦਵਾਨਾਂ ਦੇ ਸਿਰ 'ਤੇ ਸੰਸਾਰ ਚੱਲਦਾ, ਵਿਦਵਾਨ ਤਾਂ ਮੂਰਖ ਹੁੰਦੇ ਨੇ। ਕੋ ਪਹਿਲਾਂ ਜੇ 100% ਹੈ ਤਾਂ ਵਿਦਵਾਨ ਕੋਲ ਤਾਂ 60% ਰਹਿ ਜਾਣਾ ਗਿਆਨ, ਉਹ ਗਾਹਾਂ ਵਾਲੇ ਕੋਲ ਹੋਰ ਘੱਟ ਰਹਿਣਾ, ਘਟਦੇ ਹੀ ਚਲੇ ਆਉਣਾ।
ਇਹਦੇ ਆਸਰੇ ਨਹੀਂ ਸੰਸਾਰ ਨੂੰ ਛੱਡਿਆ ਜਾ ਸਕਦਾ ਵਿਦਵਾਨਾਂ ਦੇ, ਜਿਹੜੇ ਛੱਡਦੇ ਨੇ। ਇਸ ਕਰਕੇ ਗੁਰਬਾਣੀ ਕਹਿੰਦੀ ਮੂਰਖ ਪੰਡਤ ਹਿਕਮਤ ਹੁੱਜਤ। ਗੱਲ ਉਹਦੇ ਕੋ ਗਲਤ ਹੈ, ਸਮਝਿਆ ਹੋਇਆ ਗਲਤ ਹੈ, ਕਹੀ ਜਾਂਦਾ ਮੈਂ ਠੀਕ ਹਾਂ। ਉਹ ਜਿਹਨੇ ਸਾਰਾ ਸੰਸਾਰ ਬਣਾਇਆ ਉਹਦੀ ਮੂਰਤੀ ਬਣਾ ਲਈ। ਕਿੱਡਾ ਮੂਰਖ ਆਦਮੀ ਹੈ ਜਿਹੜਾ ਉਹਦੀ ਮੂਰਤੀ ਬਣਾਉਂਦਾ, ਔਰ ਮੂਰਤੀ ਆਪਣੀ ਬਣਾਈ ਹੋਈ ਹੈ। ਹਮਰੋ ਕਰਤਾ ਰਾਮ ਸਨੇਹੀ, ਸਾਰਿਆਂ ਦਾ ਕਰਤਾ ਤਾਂ ਰਾਮ ਸਨੇਹੀ ਹੈ, ਤੂੰ ਰਾਮ ਦੀ ਉਹ ਮੂਰਤੀ ਬਣਾਤੀ ਤੇ ਮੂਰਖ ਨਹੀਂ ਹੋਰ ਕੀ ਹੈ? ਤੂੰ ਤਾਂ ਰਾਮ ਹੀ ਬਣਾਤਾ ਆਪ, ਉਹ ਕਰਤਾ ਤਾਂ ਤੂੰ ਹੋ ਗਿਆ ਰਾਮ ਦਾ, ਰਾਮ ਤੇਰਾ ਕਰਤਾ ਕਿੱਥੇ ਰਹਿ ਗਿਆ? ਰਾਮ ਕਿੱਥੇ ਰਹਿ ਗਿਆ ਕਰਤਾ? ਫਿਰ ਮੂਰਤੀ 'ਚ ਪ੍ਰਾਣ ਪ੍ਰਤਿਸ਼ਠਾ ਤੁਸੀਂ ਕਰਤੀ ਇਕੱਠੇ ਹੋ ਕੇ, ਹੋਰ ਜੀ ਹੁਣ ਇਹ ਜਿਉਂਦੀ ਕਰਤੀ ਮੂਰਤੀ ਅਸੀਂ, ਇੱਕ ਗੱਲ ਹੋਰ ਗਾਹਾਂ ਬੇਵਕੂਫੀ ਦੀ ਕਰਤੀ। ਤੇ ਕੀ ਦੁਨੀਆ ਨੂੰ ਤੁਸੀਂ ਗਿਆਨ ਦੇ ਦਿੱਤਾ ਬਈ? ਉਹ ਜੱਟ ਬਣਾਤੀ ਦੁਨੀਆ, ਮੂਰਖ ਬਣਾਤੀ। ਮੂਰਖ ਅੰਧ ਘੋਰ ਕਿਹਨੇ ਬਣਾਏ? ਚੋਰ ਹਰਾਮ ਖੋਰਾਂ ਨੇ। ਮੂਰਤੀ ਰੱਖਤੀ ਚੜਾਵੇ ਦੇ ਮਾਲਕ ਆਪ ਨੇ। ਮੂਰਤੀ ਬਣਾਤੀ ਰਾਮ ਦੀ, ਚੜਾਵਾ ਚਾੜੋ ਉਹਦੇ ਮਾਲਕ ਅਸੀਂ। ਇਹ ਤਾਂ ਰਾਮ ਦੇ ਨਾਮ ਤੇ ਠੱਗੀ ਹੈ, ਧਰਮ ਦੇ ਨਾਮ ਤੇ ਨਿਰੀ ਠੱਗੀ ਸਿੱਧੀ। ਚੋਰ ਹਰਾਮ ਖੋਰ ਤਾਂ ਹੀ ਕਿਹਾ, ਰਾਮ ਦੇ ਨਾਮ ਦਾ ਪੈਸਾ ਖਾਂਦੇ ਹੋ ਆਪ ਤੁਸੀਂ, ਰਾਮ ਦਾ ਖਾਂਦੇ ਹੋ ਨਾ। ਇਹੀ ਕੁਛ ਹੈ ਸਾਰੇ ਮੰਦਰਾਂ 'ਚ, ਗੁਰਦੁਆਰਿਆਂ 'ਚ, ਇਹ ਸਭ ਹਰਾਮ ਖੋਰੇ ਨੇ ਇਕੱਠੇ ਹੋਏ ਹੋਏ। ਜੋ ਲਿਖਿਆ ਹੋਇਆ ਕੀ ਹੈ, ਤੁਸੀਂ ਕਰਦੇ ਕੀ ਹੋ? ਉਹ ਵੀ ਇਹੀ ਕਰਦੇ ਰਹੇ ਨੇ, ਇਹ ਵੀ ਉਹੀ। ਸੁਲ੍ਹਾ ਕਰ ਲਈ ਨਾ ਇਹਨਾਂ ਨੇ ਵੀ ਤੁਸੀਂ ਸਾਨੂੰ ਨਾ ਕੁਛ ਕਹੋ, ਅਸੀਂ ਤੁਹਾਨੂੰ ਨਹੀਂ ਕਹਿੰਦੇ। ਚੋਰ ਚੋਰ ਮਸੇਰੇ ਭਾਈ ਹੋਏ ਜਾਂਦੇ ਨੇ, ਚੋਰਾਂ ਦੀ ਮਜਬੂਰੀ ਹੈ। ਤੂੰ ਮੇਰੀ ਚੋਰੀ ਨਾ ਹਾਈਲਾਈਟ ਕਰੀ, ਮੈਂ ਤੇਰੀ ਨਹੀਂ ਕਰਦਾ। ਤੂੰ ਮੇਰਾ ਪਰਦਾ ਢੱਕ ਲਈ, ਮੈਂ ਤੇਰਾ ਢੱਕ ਲੂੰ। ਇਹ ਸੌਦਾ ਹੋਇਆ ਇਹਨਾਂ ਦਾ। ਬੀਜੇਪੀ ਵਾਲੇ ਤਾਂ ਨੇੜੇ ਵੀ ਨਹੀਂ ਜਾ ਸਕਦੇ ਇਹਨਾਂ ਦੇ, ਜੇ ਗੁਰਬਾਣੀ ਦਾ ਪ੍ਰਚਾਰ ਕਰਨ ਉਹ ਤਾਂ ਨੇੜੇ ਵੀ ਨਹੀਂ ਜਾਂਦੇ। ਆ ਪ੍ਰਚਾਰ ਕਰਦੇ ਦੇਖਾਂ ਭਲਾ ਮੂਰਤੀ ਵਾਲੇ ਨੇੜੇ ਆ ਜਾਣਗੇ ਇਹਨਾਂ ਦੇ। ਇਹ ਵੀ ਹਰਾਮਖੋਰ ਨੇ। ਦੁਨੀਆ ਜਾਵੇ ਖੂਹ 'ਚ, ਹਰਾਮਖੋਰ ਇਕੱਠੇ ਹੋ ਜਾਂਦੇ ਨੇ। ਚੋਰ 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 ਇਕੱਠੇ ਹੋ ਗਏ, ਦੁਨੀਆ ਖੂਹ ਜਾਵੇ। ਇਹਨਾਂ ਨੇ ਕੀ ਲੈਣਾ ਦੁਨੀਆ ਤੇ? ਹਾਂਜੀ।
ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ।
ਕਾਹੇ ਰੇ ਨਰ ਗਰਬ ਕਰਤੋ, ਕਾਹਦਾ ਹੰਕਾਰ ਕਰਦਾ? ਮੇਰਾ ਬਹੁਤ ਮਜ਼ਬੂਤ ਮਹਿਲ ਹੈ, ਮੇਰਾ ਬਹੁਤ ਮਜ਼ਬੂਤ ਮੰਦਰ ਹੈ, ਮੇਰਾ ਬਹੁਤ ਸੁੰਦਰ ਮਹਿਲ ਹੈ। ਬਿਨਸ ਜਾਏ ਛਿਨ ਮੈਂ ਝੂਠੀ ਦੇਹੀ। ਆ ਜਿਹੜੀ ਦੇਖੋ ਦੇਹੀ ਗੁਪਤ, ਦੇਹੀ ਦੂਜੀ ਹੈ ਅੰਦਰਲੀ, ਇਹਦੇ ਨਾਲ ਝੂਠੀ ਲਾਤਾ, ਬਾਹਰਲੀ ਹੋ ਗਈ ਦੇਹੀ। ਵਿਦੇਹੀ ਦਾ ਨਾਮ ਝੂਠੀ ਦੇਹੀ ਹੈ। ਇਹ ਸਰੀਰ ਕਰਕੇ ਹੀ ਮੰਦਰ ਬਣਾਇਆ ਤਾਂ ਮੰਦਰ ਤਾਂ ਰਹੂਗਾ ਖੜਾ, ਹੋ ਸਕਦਾ 1000 ਸਾਲ ਵੀ ਖੜਾ ਰਹੇ, ਪਰ ਜਿਹੜੀ ਤੇਰੀ ਦੇਹੀ ਹੈ ਨਾ ਜਿਹਦੇ ਵਾਸਤੇ ਬਣਾਇਆ, ਇਹਦਾ ਪਤਾ ਨਹੀਂ 2 ਘੰਟੇ ਦਾ ਵੀ। ਤੇਰੇ ਸਰੀਰ ਦਾ ਇੱਕ ਸਾਹ ਦਾ ਇਤਬਾਰ ਨਹੀਂ ਹੈ, ਇਹ ਮਿੰਟ 'ਚ ਬਿਨਸ ਜਾਣਾ। ਤੂੰ ਮੰਦਰ ਬਣਾ ਲਏ ਐਡੇ ਮਜ਼ਬੂਤ, ਕਾਹਦੇ ਵਾਸਤੇ ਬਣਾਏ ਲੈ?
ਗਹਿਰੀ ਕਰਕੇ ਨੀਮ ਖੁਦਾਈ।
ਮਜ਼ਬੂਤ ਪੂਰੀ ਗਹਿਰੀ ਨਿਉ ਖਦਾ ਕੇ ਚੌੜੀ ਕਰਕੇ ਰੱਖ ਲਈ, ਕਾਹਦੇ ਵਾਸਤੇ ਰੱਖ ਲਈ? ਤਾਂ ਫਿਰ ਵੀ ਜੇ ਆਦਮੀ ਨਹੀਂ ਜਾਗਦਾ ਤਾਂ ਨਾ ਜਾਗੇ ਉਹਨਾਂ ਨੇ ਕੀ ਲੈਣਾ? ਨਹੀਂ ਜਾਗਦੇ ਨਾ ਜਾਗਣ, ਇਹ ਨਹੀਂ ਜਾਗਦੇ। ਜੋ ਮਰਜ਼ੀ ਕਹਿਤਾ ਭਗਤਾਂ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਹਾਂ, ਮੱਥਾ ਟੇਕ ਦੇਣਗੇ ਜਾ ਕੇ ਨਾਮਦੇਵ ਦੀਆਂ ਹੋਰ ਸਾਖੀਆਂ ਸੁਣਾ ਦੇਣਗੇ। ਨਾਮਦੇਵ ਨੇ ਮੰਦਰ ਘੁਮਾਤਾ, ਮੰਦਰ ਢਾਤਾ, ਨਾਮਦੇਵ ਨੇ ਘੁਮਾਇਆ ਕਾਹਨੂੰ ਹੈ? ਉਹ ਤਾਂ ਨਿਉ ਦੀ ਇੱਟਾਂ ਸੁੱਟਦਾ ਬਾਹਰ ਫਟ ਫਟ ਕੇ। ਉਹ ਇਸ ਮੰਦਰ 'ਚ ਨਾਮਦੇਵ ਮੱਥਾ ਟੇਕਣ ਜਾਂਦਾ, ਉਹਦਾ ਮੰਦਰ ਵਾਸਤੇ ਉਹਦਾ ਟ੍ਰੈਂਡ, ਉਹਦਾ ਆਈਡੀ, ਮੰਦਰ ਵਾਸਤੇ ਉਹਦਾ ਖਿਆਲ ਦੇਖੋ ਕੀ ਹੈ। ਉਹ ਕਹਿੰਦਾ ਨਾ ਮੰਦਰ 'ਚ ਨਾਮਦੇਵ ਗਿਆ, ਉਹਨੇ ਕੀ ਕਰਨ ਜਾਣਾ ਸੀ ਮੰਦਰ 'ਚ ਬਈ? ਉਹ ਕੀ ਕਹਿ ਰਿਹਾ, ਤੁਸੀਂ ਕੀ ਉਹਦੇ ਸਾਖੀਆਂ ਸੁਣਾ ਰਹੇ ਹੋ? ਇਹ ਹੈ ਚੋਰ ਹਰਾਮਖੋਰਾਂ ਦੀਆਂ ਗੱਲਾਂ। ਉਹ ਕਹਿੰਦਾ ਤੁਸੀਂ ਇਹ ਕਿਉਂ ਕੀਤਾ, ਮੰਦਰ ਬਣਾਇਆ ਗਹਿਰੀ ਕਰਕੇ ਨੀਮ ਖੁਦਾਈ? ਤੁਸੀਂ ਕਹਿੰਦੇ, ਉਹ ਕਹਿੰਦਾ ਮੈਂ ਮੰਦਰ ਜ਼ਰੂਰ ਜਾਣਾ। ਉਹਨੇ ਕੀ ਕਰਨ ਜਾਣਾ ਸੀ ਮੰਦਰ 'ਚ? ਉਹ ਤਾਂ ਮੰਦਰ ਵਾਲਿਆਂ ਦੇ ਖਿਲਾਫ ਬੋਲ ਰਿਹਾ। ਉਹਨੂੰ ਮੰਦਰ 'ਚ ਵਾੜਤਾ ਲੈ ਜਾ ਕੇ। ਬਸ ਸੋਚਣਾ ਹੀ ਬੰਦ ਕਰਤਾ ਦੁਨੀਆ ਦਾ। ਐਸੀ ਗੱਲ ਕਹਿੰਦੇ ਨੇ ਕਿ ਇਹਨਾਂ ਦਾ ਜਿਹੜੇ ਆਮ ਆਦਮੀ ਉਹਦਾ ਦਿਮਾਗ ਹੀ ਬੰਦ ਕਰ ਦਿੰਦਾ, ਤਾਲਾ ਲਾ ਦਿੰਦਾ, ਉਹਦਾ ਗੇਟ ਹੀ ਬੰਦ ਕਰ ਦਿੰਦਾ ਉਧਰ ਸੋਚਣ ਦਾ ਉਹਦਾ। ਹਾਂਜੀ,
ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ।
ਹੁਣ ਸਾਖੀਆਂ ਉਹਨਾਂ ਦੀਆਂ ਸੁਣਾਈਆਂ ਹੋਈਆਂ ਨੇ, ਗ੍ਰੰਥ ਉਹਨਾਂ ਦੇ ਲਿਖੇ ਨੇ, ਟਿੱਪਣੀ ਭਗਤ ਕਰ ਰਿਹਾ। ਬਾਕੀ ਕਹਿੰਦਾ ਦੁਰਯੋਧਨ ਵਾਲੇ ਗੱਲ ਲੈ ਲਓ, ਤੁਸੀਂ ਉਹ ਸੁਣਾਉਂਦੇ ਹੋ ਮਹਾਭਾਰਤ 'ਚ ਜੋ ਲਿਖਿਆ ਹੋਇਆ ਹੈ, ਇਹ ਸਾਰੇ ਝੂਠੇ ਨੇ ਇਹਨਾਂ ਦੇ ਗ੍ਰੰਥ। ਜੇ ਇੱਕ ਟਿੱਪਣੀ ਕਰਦੀ ਹੈ ਜਵਾਬ ਨਹੀਂ ਉਹਨਾਂ ਕੋਲ ਹੈ। ਮੇਰੀ ਮੇਰੀ ਕੈਰੋਂ ਕਰਤੇ
ਦੁਰਜੋਧਨ ਸੇ ਭਾਈ।
ਦੁਰਯੋਧਨ ਦੇ ਭਾਈ ਪਾਂਡੋ ਮੇਰੀ ਮੇਰੀ ਕਰਦੇ ਤੇ ਨਾ ਵੀ ਆ ਮੇਰਾ ਇਲਾਕਾ ਹੈ, ਮੇਰਾ ਇਲਾਕਾ, ਲੜਾਈ ਇਸੇ ਕਰਕੇ ਹੋਈ ਹੈ, ਹੋਰ ਕਾਹਦੇ ਕਰਕੇ ਹੋਈ ਹੈ? ਸਾਨੂੰ ਪੰਜ ਪਿੰਡ ਦੇ ਦਿਓ, ਕਹਿੰਦਾ ਇੱਕ ਸੂਈ ਦੇ ਨੱਕੇ ਜੋਗੀ ਜਗ੍ਹਾ ਨਹੀਂ ਦੇਣੀ, ਜੋ ਲਿਖਿਆ ਹੋਇਆ ਇਹਨਾਂ ਨੇ। ਉਹ ਵੀ ਮੇਰੀ ਮੇਰੀ ਦੀ ਲੜਾਈ ਸੀ, ਔਰ ਕਾਹਦੀ ਲੜਾਈ ਸੀ ਉਹਨਾਂ ਦੀ? ਪਾਂਡਵਾਂ ਔਰ ਕੌਰਵਾਂ ਦੀ ਲੜਾਈ ਮੇਰੀ ਦੀ ਉਹ ਸੀ। ਇਹ ਧਰਤੀ ਮੇਰੀ ਹੈ, ਉਹ ਕਹਿੰਦੇ ਮੇਰੀ ਹੈ, ਇਸੇ ਗੱਲ ਦੀ ਲੜਾਈ ਸੀ। ਕਿਹਦੀ ਹੈ ਫਿਰ? ਪਾਂਡਵ ਕਿੱਥੇ ਨੇ, ਕੌਰਵ ਕਿੱਥੇ ਨੇ, ਧਰਤੀ ਕਿਹਦੀ ਹੈ?
ਫਿਰ ਹੋਇਆ ਕੀ? ਮੇਰੀ ਮੇਰੀ ਕੈਰੋ ਕਰਤੇ ਦਰਿਓਧਨ ਸੇ ਭਾਈ।
ਬਾਰਹ ਜੋਜਨ ਛਤਰ ਚਲੈ ਥਾ ਦੇਹੀ ਗਿਰਝਨ ਖਾਈ।
12 ਜੋਜਨ ਛਤਰ ਚਲੇ ਥਾ, 12 ਕੋਹ ਤੱਕ। ਉਹ ਤਾਂ 4 ਕੋਹ ਦੇ ਨੂੰ ਇਹ ਇੱਕ ਯੋਜਨ ਕਹਿੰਦੇ ਨੇ। 4 ਕੋਹ ਜਿਹੜੇ ਹੁੰਦੇ ਸੀ ਨਾ ਪੁਰਾਣੇ, ਉਹਨੂੰ ਇੱਕ ਯੋਜਨ ਕਹਿੰਦੇ ਨੇ। ਜੋ ਵੀ ਕੁਛ ਹੈ ਉਸ ਵੇਲੇ ਦਾ, ਖਬਰ ਕੋ ਛੋਟਾ ਸੀ ਬੜਾ ਸੀ, ਯਾਨੀ ਉੱਥੇ ਤੱਕ ਜੇ ਉਹਨੇ ਪੈਦਲ ਚੱਲਣਾ ਹੁੰਦਾ ਸੀ ਨਾ, ਤਾਂ ਛਤਰ ਵਾਲੇ ਹੁੰਦੇ ਸੀ, ਛਤਰੀ ਦੀ ਛਾਂ ਥੱਲੇ ਚੱਲਦਾ ਸੀ। ਉਹ ਛਤਰ ਐ ਨਹੀਂ ਸੀ ਹੁੰਦੇ ਵੀ ਇੱਕ ਆਦਮੀ ਛਤਰ ਲਈ ਜਾਂਦਾ, ਛਤਰਾਂ ਦੀ ਲਾਈਨ ਲੱਗੀ ਹੈ ਦੋਹੀ ਪਾਸੇ। ਜਦੋਂ ਲੰਘ ਗਿਆ ਇਹਨਾਂ ਨੇ ਭੱਜ ਕੇ ਮੂਹਰੇ ਚਲੇ ਜਾਣਾ। ਫਰਜ਼ ਕੀਤਾ 50 ਆਦਮੀ ਛਤਰ ਵਾਲੇ ਇੱਧਰ ਖੜ੍ਹੇ ਨੇ, 50 ਇੱਧਰ ਖੜ੍ਹੇ ਨੇ। ਜਦੋਂ ਤੁਰ ਕੇ ਹੌਲੀ ਹੌਲੀ ਜਾ ਰਿਹਾ, ਜਿਹਦੇ ਕੋਲੋਂ ਲੰਘ ਗਿਆ ਨਾ, ਉਹਨੇ ਭੱਜ ਕੇ ਗਾਹਾਂ ਲੱਗ ਜਾਣਾ ਲਾਈਨ 'ਚ ਜਾ ਕੇ। ਇੱਧਰ ਦੋਹਾਂ ਨੇ ਐ ਲਾਈਨ ਅੱਗੇ ਬਣਦੀ ਚਲੀ ਜਾਣੀ ਹੈ, ਲਾਈਨ ਅੱਗੇ ਹੀ ਬਣਦੀ ਚੱਲੇ, ਉਹ ਛਤਰ ਥੱਲੇ ਹੀ ਰਹਿਣਾ, ਉਹਨੂੰ ਧੁੱਪ ਨਹੀਂ ਲੱਗਣ ਦੇਣੀ। ਆਪ ਤਾਂ ਛਤਰ ਵਾਲੇ ਧੁੱਪੀਆ ਹੁੰਦੇ ਨੇ, ਉਹਨੂੰ ਨਹੀਂ ਧੁੱਪ ਲੱਗਣ ਦੇਣੀ। ਬੜਾ ਆਦਮੀ ਹੈ ਨਾ, ਰਾਜਾ ਨਾ ਹੋ
ਦੇਹੀ ਗਿਰਝਨ ਖਾਈ।
ਪਰ ਜਿਹੜੀ ਦੇਹੀ ਦੇ ਉੱਤੇ ਛਤਰ ਰੱਖਦੇ, ਇਹਨੂੰ ਧੁੱਪ ਨਾ ਲੱਗ ਜਾਵੇ ਨਾ, ਜਾਂ ਜੰਗ 'ਚ ਮਾਰਿਆ ਗਿਆ ਕੋਈ, ਉਹਦੇ ਤੇ ਕਫਨ ਪਾਉਣ ਵਾਲਾ ਨਹੀਂ ਸੀ, ਗਿਰਜਾਂ ਤੂੰ ਹੀ ਫਿਰਦੀਆਂ ਦੇਹੀ ਨੂੰ। ਇਹ ਵੀ ਤੁਸੀਂ ਉਹ ਲਿਖਿਆ, ਉਹਨੇ ਕਿਹੜਾ ਦੇਖਿਆ ਭਗਤ ਨੇ, ਇਹੀ ਕਹਿੰਦੇ ਨੇ, ਤੁਸੀਂ ਉਹ ਕਹਿੰਦੇ ਹੋ। ਉਹਦੀ ਦੇਹੀ ਨੂੰ ਤਾਂ ਗਿਰਜਾਂ ਖਾ ਗਈਆਂ, ਕਿਸੇ ਨੇ ਸੰਸਕਾਰ ਵੀ ਨਹੀਂ ਕੀਤਾ ਉਹਦਾ, ਰੁਲਦੀ ਫਿਰਦੀ ਸੀ। ਫਿਰ ਧੁੱਪ ਕਿੱਥੇ ਸੀ? ਫਿਰ ਤਾਂ ਇੰਨੀ ਨਰਾਦਰੀ ਉਹਦੀ ਹੋਈ, ਉਹ ਹੰਕਾਰੀ ਦੇਹੀ ਦੀ ਇੰਨੀ ਨਰਾਦਰੀ ਹੋਈ। ਤੇ ਕੀ ਹੋਣਾ ਤੁਹਾਡੀ ਨਰਾਦਰੀ ਨਾਲ? ਹੰਕਾਰ ਦੀ ਨਰਾਦਰੀ ਹੁੰਦੀ ਹੁੰਦੀ ਹੈ। ਉਹ ਵੀ ਤਾਂ ਆਦਮੀ ਸੀ ਜਿਹਨਾਂ ਜਿਹੜੇ ਭੱਜ ਭੱਜ ਕੇ ਵਿਚਾਰੇ ਬੱਖੀਆਂ ਚੜ੍ਹ ਜਾਂਦੀਆਂ ਛਤਰ ਤੇਰੇ ਛਾਂ ਕਰਦੇ ਤੇ, ਉਹ ਆਦਮੀ ਨਹੀਂ ਸੀ? ਤੂੰ ਜ਼ਿਆਦਾ ਆਦਮੀ ਸੀ। ਤਾਂ ਉਹਨਾਂ ਨੂੰ ਤਾਂ ਕਫਨ ਮਿਲ ਗਿਆ ਸਾਰਿਆਂ ਨੂੰ ਛਤਰ ਵਾਲਿਆਂ ਨੂੰ, ਤੈਨੂੰ ਕਫਨ ਵੀ ਨਹੀਂ ਮਿਲਿਆ। ਉਹ ਟਿੱਪਣੀ ਕਰ ਰਿਹਾ ਦੁਰਯੋਧਨ ਤੇ, ਹੰਕਾਰ ਤੇ ਟਿੱਪਣੀ ਕਰ ਰਿਹਾ, ਹੰਕਾਰ ਤੇ ਪ੍ਰਹਾਰ ਕਰਦਾ ਪਰਮੇਸ਼ਰ। ਆਹ ਕੋਈ ਸਜ਼ਾ ਮਿਲੀ ਉਹਨੂੰ, ਉਹਦਾ ਹੰਕਾਰ ਐਂ ਤੋੜਿਆ। ਇਹ ਵੀ ਤੁਸੀਂ ਉਹ ਲਿਖਿਆ ਹੋਇਆ, ਤੁਸੀਂ ਉਹ ਪੜ੍ਹਦੇ ਹੋ। ਫਿਰ ਤੁਸੀਂ ਇਹਦਾ ਕੀ ਕੀਤਾ? ਹੰਕਾਰ ਛੱਡਤਾ, ਛਤਰ ਛੱਡਤੇ, ਹਾਥੀਆਂ ਦੇ ਬਹਿਣਾ ਛੱਡਤਾ, ਛੱਡਿਆ ਤੁਸੀਂ ਵੀ ਨਹੀਂ। ਸਿੱਖਿਆ ਕੀ ਲਈ ਉਹ ਤੋਂ? ਕੁਛ ਵੀ ਨਹੀਂ। ਕਹਾਣੀਆਂ ਸੁਣਾ ਦਿੰਦੇ ਨੇ, ਚੜਾਵਾ ਚੜ੍ਹ ਜਾਂਦਾ, ਉੱਠ ਕੇ ਘਰ ਨੂੰ ਚਲੇ ਜਾਂਦੇ ਨੇ। ਦੁਨੀਆ 'ਚ ਕੀ ਹੁਣ ਬਦਲਾਅ ਆਊਗਾ? ਬਦਲਾਅ ਤਾਂ ਤਾਂ ਆਵੇ ਜੇ ਬੋਲਣ ਵਾਲੇ 'ਚ ਬਦਲਾਅ ਹੋਵੇ।
ਬਦਲਾਅ ਤਾਂ ਤਾਂ ਆਵੇ ਜੇ ਵਕਤਾ ਜਿਹੜਾ ਹੈਗਾ ਉਹ ਠੀਕ ਹੋਵੇ, ਉਹਦੇ ਤੇ ਕੋਈ ਅਸਰ ਹੋਵੇ। ਕਹਾਣੀ ਦਾ ਤਾਂ ਬੋਲਣ ਵਾਲੇ ਤੇ ਕੋਈ ਅਸਰ ਨਹੀਂ, ਦੂਜਿਆਂ ਤੇ ਕੀ ਅਸਰ ਹੋਊਗਾ? ਇਹ ਪਹਿਲਾਂ ਤਾਂ ਇਹੀ ਹਾਲ ਹੈ ਇੱਥੇ ਦਾ, ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਪੱਥਰਾਂ ਤੇ ਮੀਂਹ ਪੈਂਦਾ, ਪੱਥਰਾਂ ਤੇ ਬਰਫ਼ ਵੀ ਜੰਮੀ ਰਹਿੰਦੀ ਹੈ। 20 ਸਾਲ ਚਾਹੇ ਪੱਥਰ ਤੇ ਬਰਫ਼ ਰਹੇ, ਗਿੱਲਾ ਫਿਰ ਵੀ ਨਹੀਂ ਹੁੰਦਾ, ਥੱਲੇ ਸੁੱਕਾ ਹੀ ਰਹਿੰਦਾ ਉਹ। ਬਰਫ਼ ਪਾਣੀ ਉਹ ਹੈ, ਇਹ ਨਹੀਂ ਹੈਗਾ 20 ਸਾਲ ਦਾ ਢਕਿਆ ਹੋਇਆ ਪੱਥਰ, ਪੱਥਰ ਪਾਣੀ 'ਚ ਪਿਆ ਰਹੇ, 100 ਸਾਲ ਪਿਆ ਰਹੇ, ਫਿਰ ਵੀ ਵਿੱਚੋਂ ਸੁੱਕਾ ਹੀ ਹੈ, ਉਹ ਤੇ ਨਹੀਂ ਕੋਈ ਅਸਰ ਹੁੰਦਾ। ਇਹ ਲੋਕ ਤਾਂ ਪੱਥਰ ਨੇ, ਇਹਨਾਂ ਤੇ ਕਿਵੇਂ ਅਸਰ ਹੋ ਜਾਊਗਾ? ਇਹ ਮਨ ਪੱਥਰ, ਮਨ ਤਾਂ ਪੱਥਰ ਹੈ ਜ਼ਰੂਰ, ਪਰ ਕਾਗਜ਼ ਜਿਉਂ ਭੇਵੈਂ, ਜੇ ਇਹਨੂੰ ਕਾਗਜ਼ ਵਾਂਗੂ ਭਿੱਜ ਜਵੇ ਨਾ ਇਹ, ਫਿਰ ਗੱਲ ਬਣਨੀ ਹੈ। ਭਿੱਜੂਗਾ ਤਾਂ ਜੇ ਤੂੰ ਚਾਹੁੰਦਾ ਇਹ ਕਹਾਣੀਆਂ ਦਾ ਮੇਰੇ ਤੇ ਅਸਰ ਹੋ ਜਵੇ ਨਾ, ਇਹ ਸਾਖੀਆਂ ਜਿਹੜੀਆਂ ਲਿਖੀਆਂ ਹੋਈਆਂ ਨੇ, ਜੇ ਤੂੰ ਇਹਨਾਂ ਦਾ ਅਸਰ ਮਨ ਦੇ ਉੱਤੇ ਲੈ ਲਵੇਂ, ਫਿਰ ਤਾਂ ਕਾਗਜ਼ ਵਾਂਗ ਜਾਊਗਾ ਭਿੱਜ, ਨਹੀਂ ਪੱਥਰ ਤਾਂ ਪੱਥਰ ਨਹੀਂ, ਹੋਰ ਮਜ਼ਬੂਤ ਪੱਥਰ ਹੋ ਜਾਊਗਾ, ਹੋਰ ਵੀ ਖੰਗਰ ਹੋ ਜਾਊਗਾ ਜ਼ਿਆਦਾ। ਜੇ ਇਹਨਾਂ ਸਾਖੀਆਂ ਦਾ ਵੀ ਅਸਰ ਨਾ ਪਿਆ, ਫਿਰ ਗਿਆ ਇੱਦੋਂ ਵੀ, ਫਿਰ ਇੱਦੋਂ ਵੀ ਗਿਆ। ਜਿੰਨਾ ਚਿਰ ਸੁਣਦਾ ਨਹੀਂ, ਓਨਾ ਚਿਰ ਪੱਥਰ ਦਾ ਕਾਗਜ਼ ਬਣ ਜਾਂਦਾ ਹੈ। ਉਮੀਦ ਵੀ ਸ਼ਾਇਦ ਪੱਥਰ ਇਹ ਕਾਗਜ਼ ਵਾਂਗੂ ਭਿੱਜ ਜਵੇ, ਜਾਂ ਸਾਖੀਆਂ ਦੇ ਨਾਲ ਵੀ ਨਾ ਭਿੱਜੇ, ਫਿਰ ਕੋਈ ਆਸ ਨਹੀਂ ਇਹਦੀ।